neeru bajwa ਫਿਲਮਾਂ 'ਚ ਵੀ ਆਉਂਦੀ ਹੈ। ਨੀਰੂ ਬਾਜਵਾ ਪਤਾ ਨਹੀਂ ਤੇ ਘਰ ਵਾਲਾ ਬੈਠਾ ਹੋਣਾ ਨਾਲ, ਅੰਗਰੇਜ਼ੀ ਗੀਤ ਚੱਲੇ ਗੱਡੀ 'ਚ, ਅੰਗਰੇਜ਼ੀ ਗੀਤ ਤੇ ਉਹ ਆਪਣੇ ਆਪ ਨੂੰ ਜੋ ਐਕਟਿੰਗ ਜੀ ਕਰਦੇ ਹੁੰਦੇ ਉਹ ਕਰੀ ਜਾਵੇ। ਆ ਹੋਰ ਸੁਣ ਲਓ, ਕੱਲ ਪਰਸੋਂ ਦੀ ਗੱਲ ਆ, ਅੱਜ ਮੈਂ ਇਹ ਚੇਤੇ ਆ ਗਈ ਮੇਰੇ, ਉਹ ਜਿਹੜੀ ਆਪਣੀ ਹੈਗੀ ਕਲਾਕਾਰ ਕੁੜੀ ਨੀਰੂ ਬਾਜਵਾ, ਨੀਰੂ ਬਾਜਵਾ ਫਿਲਮਾਂ 'ਚ ਵੀ ਆਉਂਦੀ ਹੈ। ਨੀਰੂ ਬਾਜਵਾ ਪਤਾ ਨਹੀਂ ਤੇ ਘਰ ਵਾਲਾ ਬੈਠਾ ਹੋਣਾ ਨਾਲ, ਅੰਗਰੇਜ਼ੀ ਗੀਤ ਚੱਲੇ ਗੱਡੀ 'ਚ, ਅੰਗਰੇਜ਼ੀ ਗੀਤ ਤੇ ਉਹ ਆਪਣੇ ਆਪ ਨੂੰ ਜੋ ਐਕਟਿੰਗ ਜੀ ਕਰਦੇ ਹੁੰਦੇ ਉਹ ਕਰੀ ਜਾਵੇ। ਉਹਦੇ ਮੈਂ ਕਾਫੀ ਵੀਡੀਓ ਇਹੋ ਜਿਹੀਆਂ ਦੇਖੀਆਂ, ਉਹਦੇ ਬੱਚੀਆਂ ਨੇ ਦੋ ਤਿੰਨ, ਮੈਨੂੰ ਲੱਗਦਾ ਬੇਟੀਆਂ ਉਹਦੇ ਕੁੜੀਆਂ ਨੇ, ਉਹ ਆਪਣੀਆਂ ਕੁੜੀਆਂ ਨਾਲ ਨਾ ਹਿੰਦੀ 'ਚ ਗੱਲ ਕਰੂਗੀ ਜਾਂ ਅੰਗਰੇਜ਼ੀ 'ਚ ਗੱਲ ਕਰੂਗੀ, ਅੰਗਰੇਜ਼ੀ 'ਚ ਅੰਗਰੇਜ਼ੀ ਗੀਤਾਂ ਦੇ ਡਾਂਸ ਕਰੂਗੀ ਤੇ ਕਮਾਈ ਕਰਦੀ ਆ ਪੰਜਾਬੀ ਫਿਲਮਾਂ ਤੋਂ। ਫਿਰ ਉੱਥੇ ਹਾਲੀਵੁੱਡ ਵਗ ਜਾ, ਅੰਗਰੇਜ਼ੀ ਫਿਲਮਾਂ ਉੱਥੇ ਬਣਾ ਲਿਆ ਕਰ ਭਾਈ, ਜਾਂ ਇੱਧਰ ਬੰਬੇ ਵਗ ਜਾ, ਉੱਥੇ ਹਿੰਦੀ ਫਿਲਮਾਂ ਬਣਾ ਲਿਆ ਕਰ। ਉਦੋਂ ਪੰਜਾਬੀ ਫਿਲਮਾਂ 'ਚ ਪੂਰੀ ਠੇਠ ਪੰਜਾਬੀ, ਇਹ ਅਸਰ ਪੈਂਦਾ ਭਾਈ ਲੋਕਾਂ ਤੇ। ਆ ਜਿਹੜੇ ਲੋਕ ਤੁਹਾਡੇ ਮਗਰ ਲੱਗਦੇ ਆ ਨਾ, ਗਾਉਣ ਵਾਲਿਆਂ ਦੇ, ਕਲਾਕਾਰਾਂ ਦੇ, ਫਿਲਮਾਂ ਵਾਲਿਆਂ ਦੇ, ਉਹਨਾਂ ਦੇ ਅਸਰ ਪੈਂਦਾ। ਸੋਨੂੰ ਦੇਖ ਦੇਖ ਕੇ ਉਹਨਾਂ ਦੇ ਜਵਾਕ ਗਾਹਾਂ ਹਿੰਦੀ ਤੇ ਅੰਗਰੇਜ਼ੀ ਬੋਲਦੇ ਆ। ਮੈਂ ਹਿੰਦੀ ਤੇ ਅੰਗਰੇਜ਼ੀ ਨੂੰ ਮਾੜਾ ਨਹੀਂ ਕਹਿੰਦਾ, ਇਹ ਕੋਈ ਬੋਲੀ ਜ਼ਬਾਨ ਕੋਈ ਮਾੜੀ ਨਹੀਂ ਹੁੰਦੀ, ਪਰ ਸੋਨੂੰ ਜਿਹੜੇ ਲੋਕ ਦੇਖਦੇ ਆ ਘੱਟੋ ਘੱਟ ਉਹਨਾਂ ਤੱਕ ਸੁਨੇਹਾ ਪਹੁੰਚਾਓ ਵੀ ਨਹੀਂ, ਕੋਈ ਗੱਲਬਾਤ ਕਰਨੀ ਹੈ, ਘਰ ਕਰਨੀ ਹੈ, ਕਿਤੇ ਬਾਹਰ ਕਰਨੀ ਹੈ, ਆਪਣੀ ਮਾਂ ਬੋਲੀ 'ਚ ਕਰੋ। ਇੱਕ ਬਾਈ ਕਹਿੰਦਾ ਮੁਹੱਲਾ ਕਲੀਨਿਕਾਂ ਦੇ ਵਿੱਚੋਂ ਫੋਟੋਆਂ ਲਾਤੀਆਂ ਸਤੌਜ ਵਾਲੇ ਦੀਆਂ। ਉਹ ਭਰਾਵਾ ਉਹਦਾ ਬਹੁਤ ਕੁਝ ਲਹਾਉਣਗੇ, ਉਹਨਾਂ ਨਾਂ ਹੀ ਬਦਲਾਤਾ ਮੁਹੱਲਾ ਕਲੀਨਿਕ ਦਾ ਨਾਂ। ਹੁਣ ਤੁਹਾਨੂੰ ਪਤਾ ਹੁਣ ਜਿਹੜਾ ਹੋਰ ਰੱਖਤਾ ਉਹਨਾਂ ਨੇ ਸੈਂਟਰ, ਕਹਿੰਦੇ ਆਹ ਨਾਂ ਰੱਖੋ ਜੇ ਪੈਸੇ ਲੈਣੇ ਆ ਹੈਲਥ ਨੂੰ, ਸਿਹਤ ਆਪਣਾ ਸਿਹਤ ਵਾਲਾ ਸਿਸਟਮ 'ਚ ਪੈਸੇ ਲੈਣੇ ਤਾਂ ਆਹ ਨਾਂ ਰੱਖੋ ਇਹਦੇ। ਇਹ ਤਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਚੰਡੀਗੜ੍ਹ ਗਿਆ, ਡੈਮ ਗਏ, ਪਾਣੀ ਗਏ, ਪੰਜਾਬ ਨੇ ਵੀ ਐਂ ਜਾ ਵੜਨਾ ਇੱਕ ਦਿਨ। ਹੌਲੀ ਹੌਲੀ ਆਪਣੀ ਗਿਣਤੀ ਘਟੀ ਜਾਂਦੀ ਹੈ। ਜਵਾਕ ਤਾਂ ਤੁਸੀਂ ਇੱਕ ਜੰਮਣ ਲੱਗ ਗਏ, ਜਿੱਥੇ ਮੁੰਡਾ ਹੋਗਾ ਉੱਥੇ ਬ੍ਰੇਕ ਮਾਰ ਦਿੰਦੇ ਆ ਵੀ ਗਾਹਾਂ ਜਵਾਕ ਨਹੀਂ ਲੈਣਾ। ਪਰ ਉਹ ਜਵਾਕ ਕਿੱਥੋਂ ਹੋਣਗੇ? ਖਾਣੇ ਦਾ ਮੋਮਸ ਆ ਤੁਸੀਂ, ਪੀਜੇ, ਮੋਮਸ ਆ, ਲੇਜ, ਬਰਗਰ, ਪੀਜੇ, ਕਿੱਥੋਂ ਜਵਾਕ ਹੋਣੇ ਆ? ਆਪਣੀ ਜਿਹੜੀ ਅਗਲੀ ਪੀੜ੍ਹੀ ਆ ਨਾ, ਜਿਹਨੂੰ ਅਸੀਂ ਆ ਗੰਦ ਖਵਾਈ ਜਾਂਦੇ, ਜ਼ਹਿਰ, ਫਾਸਟ ਫੂਡ ਆ ਮੈਦੇ ਵਾਲਾ, ਤੇ ਇਹ ਅਗਲੀ ਪੀੜ੍ਹੀ ਤੋਂ ਜਵਾਕ ਨਹੀਂ ਪੈਦਾ ਹੋਣੇ। ਮੇਰੀ ਗੱਲ ਲਿਖ ਕੇ ਲੈ ਲਓ। ਹੁਣੀ IVF centre ਖੋਲੇ ਪਏ ਆ ਥਾਂ ਥਾਂ ਤਾਂ।